ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਦਰਜ ਕਰਨ ਤੋਂ ਬਾਅਦ ਅਮਰਪਾਲ ਸਿੰਘ ਅੱਜ ਐਮਪੀ ਵਜੋਂ ਸੌਂ ਚੁੱਕਣਗੇ ਅਮਰਪਾਲ ਸਿੰਘ ਨੂੰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਜਾਵੇਗਾ ਤੇ ਉਹਨਾਂ ਦਾ ਪਰਿਵਾਰ ਪਹਿਲਾਂ ਹੀ ਦਿੱਲੀ ਪਹੁੰਚ ਚੁੱਕਿਆ ਹੈ ਅਮਰਿਤਪਾਲ ਸਿੰਘ ਭਾਵੇਂ ਪਿੰਡ ਨਹੀਂ ਆ ਸਕਦੇ ਕਿਉਂਕਿ ਪੈਰੋਲ ਦੇਣ ਸਮੇਂ ਸ਼ਰਤ ਰੱਖੀ ਗਈ ਸੀ ਕਿ ਅਮਰਿਤਪਾਲ ਸਿੰਘ ਸਿਰਫ ਸੋਚਕਣ ਲਈ ਦਿੱਲੀ ਜਾਣਗੇ ਉਸ ਤੋਂ ਇਲਾਵਾ ਕਿਤੇ ਹੋਰ ਨਹੀਂ ਪਹੁੰਚ ਸਕਦੇ ਯਾਨੀ ਕਿ ਅਮਰਿਤਪਾਲ ਸਿੰਘ ਆਪਣੇ ਹਲਕੇ ਦੇ ਵਿੱਚ ਨਹੀਂ ਸ਼ਿਰਕਤ ਕਰ ਸਕਦੇ ਪਰ ਇਸ ਦੇ ਬਾਵਜੂਦ ਉਹਨਾਂ ਦੇ ਪਿੰਡ ਦੇ ਵਿੱਚ ਵੱਡੀ ਮਾਤਰਾ ਚਲੋ ਕਿ ਇਕੱਠੇ ਹੋਏ ਨੇ ਤੇ ਐਮਪੀ ਵਜੋਂ ਹੁਣ ਅਮਰਿਤਪਾਲ ਸਿੰਘ ਦੇ ਵੱਲੋਂ ਐਮਪੀ ਵਜੋਂ ਸੋਚਕਣ ਤੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਬਹੁਤ ਵਧੀਆ ਮਾਹੌਲ ਜੀ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ ਅੱਜ ਤੇ ਸਮਾਈ ਨਹੀਂ ਜਾਨੀ ਖੁਸ਼ ਤੇ ਬੀਜਪੀ ਨੂੰ ਓੰਜ ਨਹੀਂ ਮਿਲੀ ਕੋ ਸ਼ੀਟ ਪੰਜਾਬ ਨੂੰ ਆਹ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ ਕਾਲੀਵਾਲ ਨੂੰ ਇੱਕ ਸੀਟ ਮਿਲੀ ਆ ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ ਗਾਂ ਉਹਦੇ ਨਸ਼ੇ ਵਾਸਤੇ ਕੀਤਾ ਮਾਰਿਆ ਨਹੀਂ ਜੋ ਉਹਨਾਂ ਨੂੰ ਭੇਜਿਆ ਸੀ ਬਾਅਦ ਵਿੱਚ ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਜੀ ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਤੇ ਅਮਰਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਾਰ ਲੈਂਦਾ ਹੇ ਪਾਸ਼ਾ ਮਾਰਿਆ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ ਤੇ ਇਹਨਾਂ ਨੂੰ ਰਾਸ ਛਡਾਉਣਾ ਜੀ ਆ ਸਰਕਾਰਾਂ ਹੁੰਦੀਆਂ ਅਮਰ ਪਰਿਵਾਰ ਦੇ ਮੈਂਬਰ ਸਾਰੇ ਪਰਿਵਾਰ ਗਿਆ ਸੀ ਸਾਰਾ ਪਰਿਵਾਰ ਗਿਆ ਹੋਇਆ ਜੀ ਪਰਿਵਾਰ ਵਿੱਚ ਕੋਈ ਗੱਲਬਾਤ ਹੁੰਦੀ ਸੀ ਹਾਲੀ ਗੱਲਬਾਤ ਕੋਈ ਨਹੀਂ ਮੇਰੀ ਉਸ ਟਾਈਮ ਹੋਈ ਕੋਈ ਸਰਕਾਰ ਦੇ ਤੋਂ ਬਹੁਤ ਕੋਸ਼ਿਸ਼ ਕੀਤੀ ਪਰ ਵੱਡਾ ਫਤਵਾ ਦਿੱਤਾ ਲੋਕਾਂ ਦੇ ਖਲੂਸ ਆਬ ਦੇ ਲੋਕਾਂ ਨੇ ਤੂੰ ਦੇ ਉਹ ਸਰਕਾਰਾਂ ਦਬਾਉਂਦੀਆਂ ਦਬਾਉਣੀਆਂ ਹਰ ਇੱਕ ਨੂੰ ਭਾਵੇਂ ਮੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉਥੇ ਭੱਜ ਆਉਂਦੀ ਆ ਭਜਾ ਦਿੰਦੀ ਸਰਕਾਰ ਜਾਓ ਦੇ ਘਰੇ ਜਾਓ ਫਰਨਾਇਕਾ ਜਾਓ ਸਿੱਖਾਂ ਵਾਸਤੇ ਹੀ ਆ ਹੋਰ ਕਿ ਰਾਤ ਤੇ ਥੋੜਾ ਇਹਨੂੰ ਆਸਤ ਵਾਸਤਾ ਥੋੜਾ ਗਾਵਾ ਤੇ ਭਾਈ ਆਪਣੇ ਘਰ ਦੇ ਵੱਲੋਂ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਹਾਂਜੀ ਹਾਂਜੀ ਉਹਦੇ ਘਰ ਦੇ ਅਰਦਾਸ ਜਦੋਂ ਤੁਰਦੇ ਉਹ ਅਰਦਾਸ ਕਰਦੇ ਉਹ ਘਰੋਂ ਤੁਰਨਾ ਤਵੀਰ ਅਰਦਾਸ ਕਰਦੇ ਸੀ ਜੇ ਪਾਸੇ ਹੋਣ ਤਾਂ ਵੀਰ ਅਰਦਾਸ ਕਰਕੇ ਤੁਰਦੇ ਸੀ ਹਾਂਜੀ ਮੌਲਕੇ ਦਾ ਪਿੰਡ ਤੱਕ ਬਹੁਤ ਵਧੀਆ ਜੀ ਕਿਨੇ ਬਹੁਤ ਗਿਆ ਜੀ ਉੱਥੇ ਸਾਰਾ ਪਰਿਵਾਰ ਹੀ ਗਿਆ ਆ ਜੀ ਇਥੋਂ ਗੱਡੀਆਂ ਬਹੁਤ ਗਈਆਂ ਜੀ ਪਾਸੇੋਂ ਗਈਆਂ ਆਪਣਾ ਦਸਿਆ ਨਿਕਲੋ ਸਿੰਘਾਂ ਨੇ ਸੰਤ ਨੇ ਦੱਸਿਆ ਨਹੀਂ ਕਿਸ ਨੂੰ ਵੀ ਸਾਡੇ ਨਾਲ ਹੋਪਾਈ ਜਾਣ ਸਾਂਖਣ ਪਰ ਕੱਲੋਂ ਆਰਾਮ ਕੀਤਾ ਜਾਊਗਾ ਸੌ ਚੁੱਕਰੇ ਅੱਜ ਤੇ ਫਿਰ ਕੱਲ ਖਣਪਾ ਆਰਾਮ ਹੋਣਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ